ਮਾਰਚ ਅਪ੍ਰੈਲ ਤੱਕ ਹੀ ਤੁਸੀਂ ਆਪਣਾ ਜਿਹੜਾ ਬਹੁਤ ਜ਼ਿਆਦਾ ਤੁਸੀਂ ਬੋਡੀ weight ਘਟਾ ਲਓਗੇ। ਜੇ ਸਾਡੀ ਸਿਹਤ ਠੀਕ ਰਹੇਗੀ, ਅਸੀਂ ਤੰਦਰੁਸਤ ਰਵਾਂਗੇ, ਅਸੀਂ ਫਿੱਟ ਰਵਾਂਗੇ, ਬਿਮਾਰੀਆਂ ਤੋਂ ਬਚੇ ਰਵਾਂਗੇ। ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਚਾਹੇ 5 kilo, 7 kilo, 10 kilo, 12 kilo, 15 kilo, 20 kilo, 25 kilo, ਜਿੰਨਾ ਵੀ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਨਾ, 2025 ਦੇ ਵਿੱਚ ਤੁਹਾਡਾ ਭਾਰ ਮੈਂ ਕਹਿੰਦਾ ਆਟੋਮੈਟਿਕ ਘਟੇਗਾ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਉਮੀਦ ਕਰਦਾ ਤੁਸੀਂ ਸਾਰੇ ਠੀਕ ਠਾਕ, ਤੰਦਰੁਸਤ ਤੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਸੋ ਦੋਸਤੋ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr. SAROAY Fitness ਦੇ ਵਿੱਚ ਜੀ। ਦੋਸਤੋ, ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਪਰਮਾਤਮਾ ਤੁਹਾਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਤੰਦਰੁਸਤ ਰੱਖੇ ਤੇ ਤੁਹਾਡੀ ਹਰ ਇੱਕ ਮਨੋਕਾਮਨਾ ਤੁਹਾਡੀ ਪੂਰੀ ਕਰੇ ਜੀ। ਉਮੀਦ ਕਰਦਾ ਕਿ ਜਿਹੜਾ ਤੁਹਾਡਾ 2024 ਸੀਗਾ, ਉਹ ਵੀ ਤੁਹਾਡਾ ਬਹੁਤ ਵਧੀਆ ਲੰਘਿਆ ਹੋਵੇਗਾ ਤੇ ਮੈਂ ਵਾਹਿਗੁਰੂ ਅੱਗੇ ਅਰਦਾਸ ਕਰਦਾ ਕਿ 2025 ਤੁਹਾਡੇ ਸਾਰਿਆਂ ਲਈ ਬਹੁਤ ਵਧੀਆ ਹੋਵੇ ਤੇ ਜੋ ਵੀ ਤੁਸੀਂ ਸੋਚਿਆ ਵਾ, ਜੋ ਵੀ ਤੁਸੀਂ ਕਰਨਾ ਚਾਹੁੰਦੇ ਹੋ, ਉਹ ਤੁਸੀਂ ਕਰ ਸਕੋ 2025 ਦੇ ਵਿੱਚ ਜੀ। ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਕੱਲ੍ਹ ਤੋਂ ਜਿਹੜਾ ਜੀ ਨਵਾਂ ਸਾਲ ਆ ਜਿਹੜਾ ਹਨਾ 2025, ਉਹ ਚੜ੍ਹ ਜਾਣਾ ਵਾ। ਤੇ ਅੱਜ ਦੀ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਕਿ ਤੁਸੀਂ ਅਗਰ ਆਪਣਾ 2025 ਦੇ ਵਿੱਚ ਜਿੰਨਾ ਵੀ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਚਾਹੇ 5 kilo, 7 kilo, 10 kilo, 12 kilo, 15 kilo, 20 kilo, 25 kilo, ਜਿੰਨਾ ਵੀ ਤੁਸੀਂ ਭਾਰ ਘਟਾਉਣਾ ਚਾਹੁੰਦੇ ਹੋ ਨਾ, 2025 ਦੇ ਵਿੱਚ ਤੁਹਾਡਾ ਭਾਰ ਆ ਜਿਹੜਾ 101% ਘਟੇਗਾ ਹੀ ਘਟੇਗਾ। ਬਸ ਤੁਸੀਂ ਤਿੰਨ ਚਾਰ ਗੱਲਾਂ ਨੇ ਜਿਹੜੀਆਂ ਮੈਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਦੱਸਾਂਗਾ, ਤੁਸੀਂ ਉਹ ਗੱਲਾਂ ਤੇ ਤੁਸੀਂ ਅਮਲ ਕਰਨਾ ਵਾ। ਜੇ ਤੁਸੀਂ ਉਹ ਗੱਲਾਂ ਤੇ ਤੁਸੀਂ ਅਮਲ ਕਰ ਗਏ ਨਾ, ਮੈਂ ਤੁਹਾਨੂੰ ਗਰੰਟੀ ਦਿੰਨਾ, ਤੁਸੀਂ ਨਾ 2025 ਦੇ ਸਟਾਰਟਿੰਗ ਦੇ ਵਿੱਚ ਹੀ ਮਾਰਚ ਅਪ੍ਰੈਲ ਤੱਕ ਹੀ ਤੁਸੀਂ ਆਪਣਾ ਜਿਹੜਾ ਬਹੁਤ ਜ਼ਿਆਦਾ ਤੁਸੀਂ ਬੋਡੀ weight ਘਟਾ ਲਓਗੇ। ਤੁਸੀਂ ਜਿੰਨਾ ਵੀ ਜਿਹੜਾ weight ਸੋਚਿਆ ਵਾ ਵੀ ਮੈਂ 5 ਕਿਲੋ ਘਟਾਉਣਾ ਚਾਹੁੰਦਾ, ਮੈਂ 10 ਕਿਲੋ weight ਘਟਾਉਣਾ ਚਾਹੁੰਦੀ ਆ ਹਨਾ, ਉਹ ਤੁਹਾਡਾ ਉਨਾ weight ਘਟ ਜਾਏਗਾ। ਸੋ ਪਲੀਜ਼ ਉਹ ਕਿਹੜੇ ਤਿੰਨ ਚਾਰ ਕੰਮ ਨੇ ਜਿਹੜੇ ਤੁਸੀਂ ਮਤਲਬ ਵੀ ਉਹ ਕਰਨੇ ਹੀ ਕਰਨੇ ਨੇ 2025 ਦੇ ਵਿੱਚ, ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਲਾਸਟ ਤੱਕ ਜ਼ਰੂਰ ਦੇਖਿਓ ਜੀ, ਕਿਉਂਕਿ ਤੁਹਾਨੂੰ ਮੈਂ ਇਸ ਵੀਡੀਓ ਦੇ ਵਿੱਚ ਪ੍ਰੋਪਰਲੀ ਸਹੀ ਤਰੀਕੇ ਨਾਲ ਤੁਹਾਨੂੰ ਮੈਂ ਗਾਈਡ ਵੀ ਕਰਾਂਗਾ, ਤੁਹਾਨੂੰ ਇੱਕ ਮੋਟੀਵੇਟ ਵੀ ਕਰਾਂਗਾ, ਤਾਂ ਜੋ ਤੁਸੀਂ ਆਪਣਾ ਜਿਹੜਾ ਭਾਰ ਆ ਤੁਸੀਂ ਘਟਾ ਸਕੋਗੇ ਜੀ। ਸੋ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਨਾ ਮੈਂ ਤੁਹਾਡੇ ਸਾਰਿਆਂ ਨਾਲ ਇੱਕ ਹੋਰ ਗੱਲ ਸ਼ੇਅਰ ਕਰਨੀ ਚਾਹੁੰਦਾ ਵਾਂ। ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰਾ ਭੈਣ ਭਰਾ ਆਪਣਾ ਭਾਰ ਘਟਾਉਣ ਦਾ diet ਪਲਾਨ ਆ ਜਿਹੜਾ ਮੇਰੇ ਕੋਲ ਬਣਾਉਣਾ ਚਾਹੁੰਦਾ, ਤਾਂ ਪਲੀਜ਼ ਸਕਰੀਨ ਤੇ ਚੱਲ ਰਹੇ ਨੰਬਰ ਤੇ ਨਾ ਫੋਨ ਕਰਕੇ ਉਹ ਮੇਰੇ ਨਾਲ ਸੰਪਰਕ ਕਰ ਸਕਦਾ ਵਾ ਤੇ ਉਹ ਮੇਰੇ ਕੋਲੋਂ ਆਪਣਾ ਪਰਸਨਲੀ ਜਿਹੜਾ diet ਪਲਾਨ ਆ ਉਹ ਬਣਵਾ ਸਕਦਾ ਵਾ, ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ ਵੀ। ਕਿਉਂਕਿ ਜਿਹੜਾ ਦੇਖੋ ਭਾਰ ਘਟਾਉਣਾ ਜਾਂ ਭਾਰ ਵਧਾਉਣਾ, ਉਹ ਹਰ ਇੱਕ ਬੰਦੇ ਦੀ ਮਤਲਬ ਵੀ ਉਮਰ, ਏਜ, weight, height ਤੇ ਉਹਦੀ ਡੇਲੀ ਦੀ ਐਕਟੀਵਿਟੀ ਨੂੰ ਦੇਖ ਕੇ ਬਣਾਇਆ ਜਾਂਦਾ ਵਾ। ਵੈਸੇ ਤਾਂ ਮੈਂ ਬਹੁਤ ਸਾਰੇ diet ਪਲਾਨ ਨੇ ਜਿਹੜੇ ਮੈਂ ਆਪਣੇ ਚੈਨਲ ਦੇ ਉੱਤੇ ਪਾਏ ਹੋਏ ਨੇ ਬਣਾ ਕੇ ਵੀ ਤੁਸੀਂ ਕੀ ਖਾਣਾ, ਕੀ ਨਹੀਂ ਖਾਣਾ ਹੈਗਾ, ਭਾਰ ਘਟਾਉਣ ਨੂੰ ਲੈ ਕੇ, ਭਾਰ ਵਧਾਉਣ ਨੂੰ ਲੈ ਕੇ, ਤੇ ਹੋਰ ਵੀ ਬਹੁਤ ਸਾਰੀਆਂ health ਦੇ ਰਿਗਾਰਡਿੰਗ ਮੈਂ ਵੀਡੀਓ ਨੇ ਜਿਹੜੀਆਂ ਬਣਾ ਕੇ ਮੈਂ ਅਪਲੋਡ ਕੀਤੀਆਂ ਹੋਈਆਂ ਨੇ। ਤੁਸੀਂ ਉਹਨਾਂ ਦੇ ਵਿੱਚੋਂ ਵੀ ਕੋਈ ਵੀ ਜਿਹੜਾ diet ਪਲਾਨ ਆ ਇੱਕ ਫੋਲੋ ਕਰ ਸਕਦੇ ਹੋ। ਅਗਰ ਤੁਸੀਂ ਕਹਿੰਦੇ ਹੋ ਵੀ ਕਿ ਨਹੀਂ ਵੀ ਸਾਨੂੰ ਹੀ ਮਤਲਬ ਜਿਹੜਾ ਸਾਡਾ ਪਰਸਨਲ diet ਪਲਾਨ ਆ ਜਿਹੜਾ ਸਾਨੂੰ ਮਤਲਬ ਵੀ ਬਣਾ ਕੇ ਦਿੱਤਾ ਜਾਵੇ, ਜਿਹੜਾ ਵੀ ਸਾਡੇ ਏਜ, Weight ਤੇ ਹਾਈਟ ਦੇ ਅਕੋਰਡਿੰਗ ਬਣੇ, ਤਾਂ ਪਲੀਜ਼ ਤੁਸੀਂ ਸਕਰੀਨ ਤੇ ਚੱਲ ਰਹੇ ਨੰਬਰ ਤੇ ਫੋਨ ਕਰਕੇ ਤੁਸੀਂ ਮੇਰੇ ਨਾਲ ਜਿਹੜਾ ਉਹ ਸੰਪਰਕ ਕਰ ਸਕਦੇ ਹੋ ਜੀ। ਸੋ ਆਓ ਆਪਾਂ ਹੁਣ ਕਰਦੇ ਹਾਂ ਵੀਡੀਓ ਸ਼ੁਰੂ ਜੀ। ਦੇਖੋ, 2025 ਦੇ ਵਿੱਚ ਜੇ ਤੁਸੀਂ ਆਪਣਾ ਭਾਰ ਘਟਾਉਣਾ ਚਾਹੁੰਦੇ ਹੋ ਨਾ, ਤੁਸੀਂ 2024 ਦੇ ਵਿੱਚ ਬਹੁਤ ਜ਼ੋਰ ਲਾਇਆ, ਤੁਹਾਡਾ ਭਾਰ ਜਿਹੜਾ ਕੁਛ ਕੁ ਕਈ ਮੇਰੇ ਭੈਣ ਭਰਾਵਾਂ ਦਾ ਘਟ ਗਿਆ, ਕੁਛ ਕੁ ਦਾ ਨਹੀਂ ਘਟਿਆ ਹੈਗਾ। ਬਟ ਉਹ ਕਹਿੰਦੇ ਵੀ ਯਾਰ ਅਸੀਂ ਅਗਲੇ ਸਾਲ ਦੇ ਵਿੱਚ ਭਾਰ ਘਟਾਉਣਾ ਹੀ ਘਟਾਉਣਾ ਵਾ ਤੇ ਅਸੀਂ ਫਿੱਟ ਹੋਣਾ ਵਾ, ਤੰਦਰੁਸਤ ਹੋਣਾ ਤੇ ਬਿਮਾਰੀਆਂ ਤੋਂ ਬਚਣਾ ਵਾ। ਦੇਖੋ, ਸਭ ਤੋਂ ਪਹਿਲਾਂ ਤੁਸੀਂ ਨਾ ਉਹਦੇ ਵਾਸਤੇ ਤੁਸੀਂ ਦੋ ਤਿੰਨ ਕੰਮ ਆ ਜਿਹੜੇ ਉਹ ਕਰਨੇ ਹੀ ਕਰਨੇ ਆ। ਸਭ ਤੋਂ ਪਹਿਲਾਂ ਤਾਂ ਦੇਖੋ ਯਾਰ, ਤੁਸੀਂ ਆਪਣੇ ਆਪ ਨਾਲ ਵਾਅਦਾ ਕਰੋ। ਮੰਨ ਕੇ ਚੱਲੋ ਕੱਲ ਨੂੰ ਤਰੀਕ ਹੈਗੀ ਆ 1 ਤਰੀਕ, ਪਹਿਲਾ ਮਹੀਨਾ 2025 ਆ, ਕੱਲ 2025 ਚੜ੍ਹ ਜਾਣਾ। ਤੁਸੀਂ 2025 ਦੇ ਵਿੱਚ ਆਪਣੇ ਆਪ ਨਾਲ ਵਾਅਦਾ ਕਰਨਾ ਵੀ ਯਾਰ ਮੈਂ ਅੱਜ ਤੋਂ ਬਾਅਦ ਮੈਂ ਕਦੇ ਵੀ ਨਾ ਮੈਂ ਕੋਈ ਮਿੱਠਾ ਖਾਵਾਂਗਾ, ਨਾ ਮੈਂ ਕੋਈ ਮਿੱਠੀ ਚੀਜ਼ ਖਾਵਾਂਗਾ, ਮਿੱਠੇ ਤੋਂ ਬਣੀ ਕੋਈ ਵੀ ਚੀਜ਼ ਆ ਜਿਹੜੀ ਉਹ ਨਹੀਂ ਖਾਵਾਂਗਾ। ਠੀਕ ਹੈ ਜੀ। ਨੰਬਰ 2 ਤੇ ਤੁਸੀਂ ਕੋਈ ਵੀ ਜੰਕ ਫੂਡ ਆ ਜਿਹੜਾ ਨਹੀਂ ਖਾਓਗੇ ਤੁਸੀਂ, ਹਨਾ। ਨੰਬਰ 3 ਦੇ ਉੱਤੇ ਕੋਈ ਵੀ ਤੁਸੀਂ ਓਇਲੀ ਚੀਜ਼ ਆ ਤੁਸੀਂ ਉਹ ਬਿਲਕੁਲ ਵੀ ਨਹੀਂ ਖਾਓਗੇ, ਜਿਵੇਂ ਪਕੌੜੇ, ਸਮੋਸੇ, ਇਦਾਂ ਦੀ ਚੀਜ਼ ਤੁਸੀਂ ਨਹੀਂ ਖਾਓਗੇ। ਉਸ ਤੋਂ ਬਾਅਦ ਤੁਸੀਂ ਕੋਈ ਵੀ ਪੈਕਟ ਵਾਲੀਆਂ ਚੀਜ਼ਾਂ, ਪੈਕਟ ਵਾਲੀ ਜਿਵੇਂ ਬਿਸਕੁਟ ਹੋ ਗਏ, ਨਮਕੀਨ ਹੋ ਗਏ, ਕੁਰਕੁਰੇ ਹੋ ਗਏ, ਲੇਜ਼ ਹੋ ਗਏ, ਕੋਈ ਵੀ ਇਦਾਂ ਦੀਆਂ ਚੀਜ਼ਾਂ ਤੁਸੀਂ ਨਹੀਂ ਖਾਓਗੇ, ਹਨਾ। ਤੇ ਉਸ ਤੋਂ ਬਾਅਦ ਤੁਸੀਂ ਮੰਨ ਕੇ ਚਲੋ ਜਿਹੜੇ ਮਤਲਬ ਵੀ ਇਹ ਚੀਜ਼ਾਂ ਨੇ ਤੁਸੀਂ ਤਾਂ ਬਿਲਕੁਲ ਖਾਣੀਆਂ ਨਹੀਂ ਹੈਗੀਆਂ, ਹਨਾ। ਚਲੋ ਜੇ ਆਪਾਂ ਨਹੀਂ ਕਰਦੇ ਹੈਗੇ, ਜੇ ਤੁਸੀਂ 100% ਖਾਂਦੇ ਹੋ ਨਾ, ਤਾਂ ਮੰਨ ਕੇ ਚੱਲੋ ਤੁਸੀਂ ਇਹਦੇ ਵਿੱਚੋਂ ਯਾਰ 80% ਘਟਾ ਦਿਓ। ਤੁਸੀਂ 80% ਬਿਲਕੁਲ ਨਹੀਂ ਖਾਣੀਆਂ ਹੈਗੀਆਂ, 20% ਖਾ ਲਓ, ਕੋਈ ਦਿੱਕਤ ਨਹੀਂ ਹੈਗੀ, ਕਦੇ ਕਦੇ ਖਾ ਲਓ। ਜੇ ਤੁਸੀਂ 80% ਘਟਾ ਲਓਗੇ ਨਾ, ਤਾਂ 20% ਵੀ ਹੌਲੀ ਹੌਲੀ ਘਟ ਜਾਣਗੀਆਂ। ਇਹ ਤੁਸੀਂ ਮਤਲਬ ਵੀ ਚੀਜ਼ਾਂ ਨੇ ਜਿਹੜੀਆਂ ਤੁਸੀਂ ਆਪਣੇ ਆਪ ਨਾਲ ਵਾਅਦਾ ਕਰਨਾ ਵਾ, ਭਾਰ ਤੁਹਾਡਾ ਤਾਂ ਹੀ ਘਟੇਗਾ। ਮੈਂ ਤੁਹਾਨੂੰ ਆਪਣੀ ਪਿਛਲੀ ਵੀਡੀਓ ਦੇ ਵਿੱਚ ਵੀ ਦੱਸਿਆ ਸੀ ਵੀ ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ ਜੀ, ਭਾਰ ਘਟਾਉਣਾ ਬਹੁਤ ਹੀ ਸੌਖਾ ਵਾ। ਬਸ ਕੀ ਹੈ ਕਿ ਉਹਦੇ ਵਾਸਤੇ ਇੱਕ ਤਾਂ ਤੁਸੀਂ ਆਪਣੇ ਆਪ ਨਾਲ ਵਾਅਦਾ ਕਰਨਾ ਵਾ ਵੀ ਮੈਂ ਇਹ ਜਿਹੜੀਆਂ ਚੀਜ਼ਾਂ ਨਹੀਂ ਖਾਣੀਆਂ ਹੈਗੀਆਂ। ਨੰਬਰ 2 ਦੇ ਉੱਤੇ ਤੁਸੀਂ ਪੂਰਾ ਸਟ੍ਰਿਕਟਲੀ ਹੋਣਾ ਪੈਣਾ ਤੁਹਾਨੂੰ, ਹਨਾ, diet ਨੂੰ ਵਧੀਆ ਪ੍ਰੋਪਰਲੀ ਤੁਹਾਨੂੰ ਫੋਲੋ ਕਰਨਾ ਪੈਣਾ ਵਾ। ਜਦੋਂ ਤੱਕ ਤੁਸੀਂ ਪ੍ਰੋਪਰਲੀ diet ਨੂੰ ਫੋਲੋ ਨਹੀਂ ਕਰੋਗੇ, ਵਧੀਆ ਚੀਜ਼ਾਂ ਨਹੀਂ ਖਾਓਗੇ, ਉਦੋਂ ਤੱਕ ਤੁਹਾਡਾ ਜਿਹੜਾ ਭਾਰ ਆ ਉਹ ਨਹੀਂ ਘਟੇਗਾ। ਨੰਬਰ 2 ਤੇ ਤੁਸੀਂ ਆਪਣੇ ਆਪ ਨਾਲ ਇੱਕ ਹੋਰ ਵਾਅਦਾ ਕਰਨਾ। ਉਹ ਕਿਹੜਾ ਵਾਅਦਾ? ਉਹ ਹੈਗਾ ਵੀ ਤੁਸੀਂ ਡੇਲੀ ਕਸਰਤ ਕਰੋਗੇ ਹੀ ਕਰੋਗੇ। ਕਿੰਨੇ ਮਿੰਟ? ਤੁਸੀਂ ਡੇਲੀ 45 ਮਿੰਟ ਤੋਂ ਲੈ ਕੇ 1 ਘੰਟਾ, 45 ਮਿੰਟ ਤੋਂ ਲੈ ਕੇ 1 ਘੰਟਾ ਤੁਸੀਂ ਡੇਲੀ ਕਸਰਤ ਕਰੋਗੇ ਹੀ ਕਰੋਗੇ। ਉਹਦੇ ਵਿੱਚ ਚਾਹੇ ਤੁਸੀਂ ਰਨਿੰਗ ਲਗਾਓ, ਡੇਲੀ ਤੁਸੀਂ ਰਨਿੰਗ ਲਾਓ, ਜਾਂ ਫਿਰ ਤੁਸੀਂ ਵੋਕ ਕਰੋ, ਜਾਂ ਫਿਰ ਤੁਸੀਂ ਐਕਸਰਸਾਈਜ਼ ਕਰੋ, ਜਾਂ ਫਿਰ ਤੁਸੀਂ ਜਿੰਮ ਕਰੋ, ਕਿਤੇ ਵੀ ਕਰੋ। ਜੇ ਤੁਸੀਂ ਜਿੰਮ ਨਹੀਂ ਜਾ ਸਕਦੇਗੇ, ਆਪਣੇ ਘਰ ਦੇ ਵਿੱਚ ਹੀ ਡੇਲੀ ਐਕਸਰਸਾਈਜ਼ ਕਰੋ। ਮੈਂ ਬਹੁਤ ਸਾਰੀਆਂ ਵੀਡੀਓ ਬਣਾ ਕੇ ਪਾਈਆਂ ਹੋਈਆਂ ਨੇ ਵੀ ਤੁਸੀਂ ਉਹ ਵੀਡੀਓ ਦੇਖ ਕੇ ਵੀ ਤੁਸੀਂ ਘਰ ਦੇ ਵਿੱਚ ਰਹਿ ਕੇ ਹੀ ਤੁਸੀਂ ਵਰਕਆਊਟ ਕਰ ਸਕਦੇ ਹੋ ਨਾ। ਜਿਵੇਂ ਹੁਣ ਠੰਡ ਦਾ ਮੌਸਮ ਹੈਗਾ ਵਾ, ਠੰਡ ਦੇ ਵਿੱਚ ਕਈ ਮੇਰੇ ਭੈਣ ਭਰਾ ਜਿੰਮ ਵੀ ਨਹੀਂ ਜਾ ਸਕਦੇਗੇ ਨਾ, ਮਤਲਬ ਵੀ ਵੋਕ ਵਗੈਰਾ ਵੀ ਨਹੀਂ ਕਰ ਸਕਦੇ, ਰਨਿੰਗ ਵੀ ਨਹੀਂ ਕਰ ਸਕਦੇ, ਬਟ ਤੁਸੀਂ ਘਰ ਦੇ ਵਿੱਚ ਐਕਸਰਸਾਈਜ਼ ਕਰ ਸਕਦੇ ਹੋ, ਉਹਦੇ ਤੇ ਮੈਂ ਆਲਰੇਡੀ ਵੀਡੀਓ ਬਣਾ ਕੇ ਪਾਈਆਂ ਹੋਈਆਂ ਨੇ। ਰਨਿੰਗ ਕਰ ਲਓ, ਵੋਕ ਕਰ ਲਓ, ਕੁਝ ਵੀ ਕਰ ਲਓ, ਪਰ ਇਹ ਦੋ ਚੀਜ਼ਾਂ ਤੁਸੀਂ ਆਪਣੇ ਆਪ ਨਾਲ ਵਾਅਦਾ ਕਰੋ ਵੀ ਅੱਜ ਤੋਂ ਬਾਅਦ ਮੈਂ ਮਿੱਠਾ ਹੋ ਗਿਆ, ਜੰਕ ਫੂਡ ਵਾਲੀਆਂ ਚੀਜ਼ਾਂ ਹੋ ਗਈਆਂ ਹਨਾ, ਤੇ ਉਹ ਪੈਕਟ ਪੂਕਟ ਵਾਲੀਆਂ ਚੀਜ਼ਾਂ ਕੁਝ ਨਹੀਂ ਖਾਣਾ ਹੈਗਾ, ਤੇ ਉਸ ਤੋਂ ਬਾਅਦ ਮੈਂ ਕਸਰਤ ਆ ਜਿਹੜੀ ਮੈਂ ਉਹ ਕਰਨੀ ਹੀ ਕਰਨੀ ਆ ਡੇਲੀ। ਜਦ ਤੁਸੀਂ ਖੁਦ ਸੋਚੋ, ਜੇ ਆਪਾਂ ਆਪਣੇ ਵਾਸਤੇ, ਖੁਦ ਆਪਣੇ ਵਾਸਤੇ ਅਸੀਂ ਇੱਕ 24 ਘੰਟੇ ਦੇ ਵਿੱਚੋਂ ਅਸੀਂ ਆਪਣੇ ਵਾਸਤੇ 1 ਘੰਟਾ ਨਹੀਂ ਕੱਢ ਸਕਦੇ, ਫਿਰ ਅਸੀਂ ਇਨਸਾਨ ਕਾਹਦੇ ਆ? ਠੀਕ ਹੈ ਨਾ? ਆਪਾਂ ਪੈਸਾ ਕਮਾਈ ਜਾਂਦੇ ਹਾਂ ਸਾਰੇ, ਠੀਕ ਆ। ਪੈਸਾ ਕਮਾਉਣਾ ਬਹੁਤ ਜ਼ਰੂਰੀ ਆ, ਪੈਸੇ ਤੋਂ ਬਿਨਾਂ ਗੱਡੀ ਨਹੀਂ ਚੱਲਦੀ, ਮੈਂ ਮੰਨਦਾ ਵਾਂ। ਮੰਨ ਕੇ ਚੱਲੋ ਤੁਸੀਂ ਸਾਰਾ ਦਿਨ ਕੰਮ ਕਰੀ ਜਾਂਦੇ ਹੋ, 24-24 ਘੰਟੇ ਤੁਸੀਂ ਕੰਮ ਕਰਦੇ ਪਏ ਹੋ, ਠੀਕ ਆ। ਤੁਸੀਂ ਆਪਣੇ ਸਰੀਰ ਵਾਸਤੇ 1 ਘੰਟਾ ਵੀ ਨਹੀਂ ਕੱਢਦੇ ਪਏ। ਮੰਨ ਕੇ ਚੱਲੋ ਤੁਸੀਂ ਇੱਕ ਸਾਲ ਦੇ ਵਿੱਚ ਤੁਸੀਂ 10 ਲੱਖ ਰੁਪਈਆ ਕਮਾ ਲਿਆ, ਰੱਬ ਨਾ ਕਰੇ, ਰੱਬ ਨਾ ਕਰੇ ਕੱਲ੍ਹ ਨੂੰ ਤੁਹਾਡੇ ਨਾਲ ਕੋਈ 19 21 ਹੋ ਜੇ, ਤੁਸੀਂ ਬਿਮਾਰ ਹੋ ਜਾਓਗੇ, ਤਾਂ ਉਸ ਤੋਂ ਬਾਅਦ ਜਿਹੜਾ ਤੁਸੀਂ ਜਦੋਂ ਬਿਮਾਰ ਹੋ ਗਏ, ਹਸਪੀਟਲ ਦੇ ਵਿੱਚ ਤੁਸੀਂ ਦਾਖਲ ਹੋ ਗਏ, ਤਾਂ ਮੰਨ ਕੇ ਚੱਲੋ ਤੁਹਾਡੇ ਸਰੀਰ ਦੇ ਉੱਪਰ 15 ਲੱਖ ਰੁਪਈਆ ਲੱਗ ਗਿਆ। ਤੁਸੀਂ ਸਾਲ ਦਾ ਕਮਾਇਆ ਕਿੰਨਾ? 10 ਲੱਖ ਰੁਪਈਆ। ਲੱਗ ਕਿੰਨਾ ਗਿਆ? 15 ਲੱਖ ਲੱਗ ਗਿਆ। 5 ਲੱਖ ਤੁਸੀਂ ਲੋਨ ਲੈ ਕੇ ਜਾਂ ਵਿਆਜ ਤੇ ਫੜ ਕੇ ਕਿਸੇ ਤੋਂ ਲਾਏ, ਫਿਰ ਇਹੋ ਜਿਹੇ ਪੈਸੇ ਨੂੰ ਕਰਨਾ ਕੀ ਆ? ਸੋ ਇਸ ਕਰਕੇ ਸਭ ਤੋਂ ਪਹਿਲਾਂ ਸਾਡੀ ਸਿਹਤ ਆ, ਸਭ ਤੋਂ ਪਹਿਲਾਂ ਸਾਡੀ ਸਿਹਤ ਆ। ਜੇ ਸਾਡੀ ਸਿਹਤ ਠੀਕ ਰਹੇਗੀ, ਅਸੀਂ ਤੰਦਰੁਸਤ ਰਵਾਂਗੇ, ਅਸੀਂ ਫਿੱਟ ਰਵਾਂਗੇ, ਬਿਮਾਰੀਆਂ ਤੋਂ ਬਚੇ ਰਵਾਂਗੇ, ਤਾਂ ਸਾਡਾ ਪੈਸੇ ਕਮਾਉਣ ਦਾ ਫਾਇਦਾ ਵਾ, ਤਾਂ ਤਾਂ ਅਸੀਂ ਪੈਸੇ ਕਮਾਈਏ, ਠੀਕ ਆ। ਜੇ ਤੁਸੀਂ ਫਿੱਟ ਨਹੀਂ ਰਹਿ ਸਕਦੇ, ਆਪਣੇ ਸਰੀਰ ਵਾਸਤੇ, ਆਪਣੇ ਲਈ, ਖੁਦ ਆਪਣੇ ਲਈ, ਸਿਰਫ ਆਪਣੇ ਲਈ ਤੁਸੀਂ 1 ਘੰਟਾ ਨਹੀਂ ਕੱਢ ਸਕਦੇ, ਫਿਰ ਤੁਸੀਂ ਪੈਸੇ ਕਮਾਉਣ ਦਾ ਕੀ ਫਾਇਦਾ ਤੁਹਾਡਾ? ਠੀਕ ਹੈ ਜੀ। ਪੈਸੇ ਵੀ ਕਮਾਓ, ਸਾਰਾ ਕੁਝ ਕਰੋ, ਇੰਜੋਏ ਕਰੋ ਲਾਈਫ ਨੂੰ, ਬਟ ਆਪਣੇ ਆਪਣੇ ਵਾਸਤੇ, ਸਿਰਫ ਆਪਣੇ ਵਾਸਤੇ 1 ਘੰਟਾ ਜ਼ਰੂਰ ਕੱਢੋ ਹੀ ਕੱਢੋ। 2025 ਦੇ ਵਿੱਚ ਤੁਹਾਡਾ ਭਾਰ ਮੈਂ ਕਹਿੰਦਾ ਆਟੋਮੈਟਿਕ ਘਟੇਗਾ। ਬਸ ਤੁਸੀਂ ਆਹ ਦੋ ਤਿੰਨ ਚੀਜ਼ਾਂ ਨੂੰ ਫੋਲੋ ਕਰ ਲਓ। ਇੱਕ ਤਾਂ ਤੁਸੀਂ ਮਿੱਠਾ ਨਹੀਂ ਖਾਣਾ, ਜੰਕ ਫੂਡ ਕੋਈ ਨਹੀਂ ਖਾਣਾ ਹੈਗਾ, ਕੋਈ ਵੀ ਪੈਕਟ ਵਾਲੀ ਚੀਜ਼ ਨਹੀਂ ਖਾਣੀ, ਕੋਈ ਵੀ ਡੱਬੇ ਵਾਲਾ ਤੁਸੀਂ ਜੂਸ ਨਹੀਂ ਪੀਣਾ, ਕੋਈ ਕੋਲਡ ਡਰਿੰਕ ਨਹੀਂ ਪੀਣੀ ਹੈਗੀ, ਕੁਛ ਨਹੀਂ ਪੀਣਾ ਹੈਗਾ। ਸਿਰਫ ਸਿੰਪਲ ਘਰ ਦੀਆਂ ਚੀਜ਼ਾਂ ਹੀ ਅਸੀਂ ਖਾਣੀਆਂ ਨੇ ਜੋ ਅਸੀਂ ਬਣਾਉਂਦੇ ਡੇਲੀ ਦੀਆਂ। ਤੁਸੀਂ ਉਹ ਚੀਜ਼ਾਂ ਨੂੰ ਖਾਣਾ ਸ਼ੁਰੂ ਕਰ ਦਿਓ ਤੇ ਤੁਸੀਂ ਡੇਲੀ ਤੁਸੀਂ ਕਸਰਤ ਜਿਹੜੀ ਆ 1 ਘੰਟਾ ਡੇਲੀ ਤੁਸੀਂ ਕਸਰਤ ਕਰਨੀ ਸ਼ੁਰੂ ਕਰ ਦਿਓ, ਚਾਹੇ ਵੋਕ ਕਰਨੀ ਸ਼ੁਰੂ ਕਰ ਦਿਓ, ਚਾਹੇ ਜਿੰਮ ਦੇ ਵਿੱਚ ਐਕਸਰਸਾਈਜ਼ ਕਰੋ, ਜਾਂ ਫਿਰ ਤੁਸੀਂ ਮੈਡੀਟੇਸ਼ਨ ਕਰੋ, ਜਾਂ ਫਿਰ ਤੁਸੀਂ ਯੋਗਾ ਕਰੋ, ਜਾਂ ਫਿਰ ਤੁਸੀਂ ਜਿਵੇਂ ਮੈਂ ਦੱਸਿਆ ਤੁਹਾਨੂੰ, ਤੁਸੀਂ ਜਿਹੜੇ ਜਿੰਮ ਨਹੀਂ ਜਾ ਸਕਦੇ, ਵੋਕ ਨਹੀਂ ਕਰ ਸਕਦੇ, ਤੁਸੀਂ ਘਰ ਦੇ ਵਿੱਚ ਹੀ ਰਹਿ ਕੇ ਹੀ, ਹਰ ਇੱਕ ਦੇ ਥਾਂ 'ਤੇ ਮਤਲਬ ਕਮਰੇ ਤਾਂ ਬਣੇ ਹੀ ਹੋਏ ਹਰ ਇੱਕ ਦੇ ਘਰ ਦੇ ਵਿੱਚ, ਹੋਰ ਤੁਹਾਨੂੰ ਚਾਹੀਦੀ ਕਿੰਨੀ ਕੁ ਜਗ੍ਹਾ ਵਾ? ਇੱਕ ਬੈੱਡ ਜਿੰਨੀ ਜਗ੍ਹਾ ਚਾਹੀਦੀ ਆ, ਉੱਥੇ ਬੈਠ ਕੇ ਤੁਸੀਂ ਐਕਸਰਸਾਈਜ਼ ਕਰੀ ਜਾਓ। ਮੈਂ ਬਹੁਤ ਸਾਰੀ ਵੀਡੀਓ ਨੇ ਇਹੋ ਜਿਹੀਆਂ ਮੈਂ ਪਾਈਆਂ ਹੋਈਆਂ ਨੇ ਜਿਹੜੀਆਂ ਮਤਲਬ ਤੁਸੀਂ ਐਕਸਰਸਾਈਜ਼ ਕਰਕੇ ਤੁਸੀਂ ਆਪਣੇ ਘਰ ਦੇ ਵਿੱਚ ਹੀ ਭਾਰ ਘਟਾ ਸਕਦੇ ਹੋ। ਮੇਰੀ ਕਿਸੇ ਵੀ ਇੱਕ ਵੀਡੀਓ ਨੂੰ ਫੋਲੋ ਕਰ ਲਓ, ਉਹਨੂੰ ਦੇਖ ਕੇ ਤੁਸੀਂ ਵਰਕਆਊਟ ਕਰੀ ਜਾਓ, ਡੇਲੀ ਉਹੀ ਵਰਕਆਊਟ ਕਰੀ ਜਾਓ, ਤਾਂ ਵੀ ਤੁਹਾਡਾ ਭਾਰ ਘਟਣ ਲੱਗ ਜੂ। ਤੇ ਕੋਈ ਵੀ diet ਤੁਸੀਂ ਜਿਹੜੀ ਉਹ ਫੋਲੋ ਕਰ ਲਓ, ਤੁਹਾਡਾ ਭਾਰ ਆਪਣੇ ਆਪ ਹੀ ਘਟ ਜਾਣਾ। ਭਾਰ ਘਟਾਉਣਾ ਕੋਈ ਔਖਾ ਨਹੀਂ ਹੈਗਾ, ਭਾਰ ਘਟਾਉਣਾ ਬਹੁਤ ਸੌਖਾ ਵਾ। ਬਸ ਕੀ ਹੈ ਕਿ ਤੁਸੀਂ ਆਪਣੇ ਆਪ ਨਾਲ ਵਾਅਦਾ ਕਰਨਾ ਵਾ ਵੀ ਮੈਂ ਆਹ ਚੀਜ਼ਾਂ ਨੇ ਜਿਹੜੀਆਂ ਨਹੀਂ ਖਾਣੀਆਂ। ਆਪਣੇ ਮੂੰਹ ਦੇ ਉੱਤੇ ਜਿੰਦਾ ਲਾ ਲਓ, ਆਪਣੇ ਮੂੰਹ ਦੇ ਉੱਤੇ ਜਿੰਦਾ ਲਾ ਲਓ ਵੀ ਯਾਰ ਮੈਂ ਕੋਈ ਵੀ ਫਾਲਤੂ ਚੀਜ਼ ਆ, ਗੰਦ ਮੰਦ ਆ, ਬਾਹਰਲੀ ਚੀਜ਼ ਆ, ਉਹ ਨਹੀਂ ਖਾਣੀ ਹੈਗੀ। ਜਦੋਂ ਤੁਸੀਂ ਇਹ ਚੀਜ਼ ਕਰਨ ਲੱਗ ਗਏ, ਆਪਣੇ ਮੂੰਹ ਤੇ ਜਿੰਦਾ ਲਾ ਲਿਆ, ਤਾਲਾ ਲਾ ਲਿਆ ਨਾ ਤੁਸੀਂ ਆਪਣੇ ਮੂੰਹ ਤੇ, ਤੇ ਆਪਣੇ ਆਪ ਨਾਲ ਤੁਸੀਂ ਵਾਅਦਾ ਕਰ ਲਿਆ ਵੀ ਯਾਰ ਮੈਂ ਆਪਣੇ ਵਾਸਤੇ 1 ਘੰਟਾ ਜ਼ਰੂਰ ਕੱਢਾਂਗਾ ਹੀ ਕੱਢਾਂਗਾ, ਕਸਰਤ ਮੈਂ ਕਰਾਂਗਾ ਹੀ ਕਰਾਂਗਾ, ਮੈਂ ਯੋਗਾ ਕਰਾਂਗਾ ਹੀ ਕਰਾਂਗਾ, ਮੈਂ ਜਿੰਮ ਲਾਵਾਂਗਾ ਹੀ ਲਾਵਾਂਗਾ, ਤਾਂ ਮੈਂ ਕਹਿੰਦਾ ਦੁਨੀਆ ਦੀ ਐਸੀ ਤਾਕਤ ਨਹੀਂ ਹੈਗੀ ਜਿਹੜਾ ਤੁਹਾਡਾ ਭਾਰ ਘਟਾਉਣ ਤੋਂ ਤੁਹਾਨੂੰ ਰੋਕ ਸਕੇ। ਤੁਸੀਂ ਜਿੰਨਾ ਚਾਹੋਗੇ, ਜਿੰਨਾ ਚਾਹੋਗੇ ਨਾ, ਤੁਸੀਂ ਉਨਾ ਭਾਰ ਘਟਾ ਸਕਦੇ ਹੋ। ਜਿਵੇਂ ਤੁਹਾਨੂੰ ਪਹਿਲਾਂ ਵੀ ਆਪਣੀ ਵੀਡੀਓ ਦੇ ਵਿੱਚ ਦੱਸਿਆ ਵਾ, ਜਿਹੜਾ ਸਾਡਾ ਸਰੀਰ ਆ ਨਾ, ਇਹ ਇੱਕ ਮਿੱਟੀ ਆ। ਤੁਸੀਂ ਆਪਣੇ ਸਰੀਰ ਨੂੰ ਜਿਵੇਂ ਦਾ ਚਾਹੋਗੇ, ਜਿਵੇਂ ਦਾ ਤੁਸੀਂ ਚਾਹੋਗੇ ਨਾ, ਆਪਣੇ ਸਰੀਰ ਨੂੰ ਤੁਸੀਂ ਉੱਦਾਂ ਦਾ ਬਣਾ ਸਕਦੇ ਹੋ, ਉਵੇਂ ਦੀ ਸ਼ੇਪ ਤੁਸੀਂ ਆਪਣੇ ਸਰੀਰ ਦੀ ਬਣਾ ਸਕਦੇ ਹੋ। ਕੋਈ ਔਖਾ ਕੰਮ ਨਹੀਂ ਹੈਗਾ, ਬਹੁਤ ਹੀ ਸੌਖਾ ਕੰਮ ਆ। ਸੋ ਇਸ ਕਰਕੇ ਕੱਲ੍ਹ ਤੋਂ, ਕੱਲ੍ਹ ਨੂੰ ਨਵਾਂ ਸਾਲ ਚੜ੍ਹ ਜਾਣਾ ਵਾ, ਤੇ ਨਵੇਂ ਸਾਲ ਚੜ੍ਹਦੇ ਸਾਰ ਆਪਣੇ ਆਪ ਨਾਲ ਵਾਅਦਾ ਕਰੋ ਵੀ ਆਹ ਜਿਹੜੇ ਦੋ ਤਿੰਨ ਚੀਜ਼ਾਂ ਮੈਂ ਤੁਹਾਨੂੰ ਦੱਸੀਆਂ ਨੇ, ਪੁਆਇੰਟ ਤੁਹਾਨੂੰ ਮੈਂ ਦੱਸਿਆ ਵੀ ਇਹ ਮੈਂ ਅੱਜ ਤੋਂ ਬਾਅਦ ਕਦੇ ਨਹੀਂ ਕਰਨੇ ਹੈਗੇ, ਨਾ ਮੈਂ ਕੋਈ ਗੰਦ ਮੰਦ ਖਾਣਾ, ਨਾ ਕੋਈ ਬਾਹਰਲੀ ਚੀਜ਼ ਖਾਣੀ ਹੈਗੀ, ਤੇ ਕਸਰਤ ਆ ਜਿਹੜੀ ਮੈਂ ਉਹ ਕਰਾਂਗਾ ਹੀ ਕਰਾਂਗਾ। ਸੋ ਜਦੋਂ ਤੁਸੀਂ ਇਹ ਵਾਅਦਾ ਆਪਣੇ ਆਪ ਨਾਲ ਕਰ ਲਓਗੇ ਤੁਸੀਂ, ਉਦੋਂ ਤੁਹਾਡਾ ਭਾਰ ਘਟਣਾ ਜਿਹੜਾ ਉਹ ਸ਼ੁਰੂ ਹੋ ਜਾਏਗਾ ਤੇ ਤੁਸੀਂ ਬਿਮਾਰੀਆਂ ਤੋਂ ਵੀ ਬਚ ਜਾਓਗੇ। ਦੇਖੋ, ਮੈਂ ਤੁਹਾਨੂੰ ਸਿਰਫ ਗਾਈਡ ਕਰ ਸਕਦਾ, ਤੁਹਾਨੂੰ ਸਹੀ ਰਸਤਾ ਦਿਖਾ ਸਕਦਾ ਵਾਂ, ਕਰਨਾ ਨਾ ਕਰਨਾ ਉਹ ਤੁਹਾਡੇ ਹੱਥ ਵੱਸ ਦੇ ਵਿੱਚ ਹੈ ਜੀ, ਠੀਕ ਹੈ ਜੀ। ਜੇ ਤੁਸੀਂ ਕਰ ਲਓਗੇ ਤਾਂ ਚੰਗੇ ਰਹੋਗੇ, ਬਹੁਤ ਸੁਖੀ ਰਹੋਗੇ, ਵਧੀਆ ਜੀਵਨ ਜਿਹੜਾ ਤੁਸੀਂ ਉਹ ਆਪਣਾ ਬਤੀਤ ਕਰੋਗੇ। ਜੇ ਤੁਸੀਂ ਮੇਰੀ ਗੱਲ ਨਹੀਂ ਮੰਨੋਗੇ, ਫੋਲੋ ਨਹੀਂ ਕਰੋਗੇ ਤੁਸੀਂ ਇਹ ਚੀਜ਼ਾਂ ਨੂੰ, ਤਾਂ ਤੁਸੀਂ ਇੱਕ ਨਾ ਇੱਕ ਦਿਨ ਤੁਸੀਂ ਜ਼ਰੂਰ ਪਛਤਾਓਗੇ। ਉਹ ਦਿਨ ਦੂਰ ਨਹੀਂ ਹੈਗਾ ਜਦੋਂ ਤੁਹਾਡਾ ਜਿਹੜਾ ਭਾਰ ਵੱਧ ਜਾਣਾ, ਤੁਹਾਡਾ ਢਿੱਡ ਵੱਡਾ ਹੋ ਜਾਣਾ, ਤੁਹਾਡੇ ਵੱਡੇ ਵੱਡੇ ਪੱਟ ਹੋ ਜਾਣੇ, ਤੁਹਾਡੇ ਗੋਡੇ ਦੁਖਣ ਲੱਗ ਜਾਣੇ, ਤੁਹਾਡੇ ਮੋਢੇ ਦੁਖਣ ਲੱਗ ਜਾਣੇ ਆ, ਤੁਹਾਡੇ ਪੈਰਾਂ ਦੀਆਂ ਉਂਗਲਾਂ ਦੁਖਣੀਆਂ ਸ਼ੁਰੂ ਹੋ ਜਾਣੀਆਂ, ਤੁਹਾਡਾ ਲੱਕ ਦੁਖਣਾ ਸ਼ੁਰੂ ਹੋ ਜਾਣਾ, ਤੁਹਾਨੂੰ ਬੈਠਣਾ ਵੀ ਔਖਾ ਲੱਗੇਗਾ, ਬੈਠਣਾ ਵੀ। ਇਹ ਕਿਉਂਕਿ ਇਹ ਚੀਜ਼ ਮੇਰੇ ਨਾਲ ਹੋਈ ਆ, ਮੈਂ ਤਾਂ ਤੁਹਾਡੇ ਨਾਲ ਇਹ ਚੀਜ਼ ਸ਼ੇਅਰ ਕਰਦਾ ਪਿਆ ਵਾਂ। ਸੋ ਪਲੀਜ਼ ਤੁਸੀਂ ਇਹ ਚੀਜ਼ਾਂ ਨੇ ਜਿਹੜੀਆਂ ਮੈਂ ਤੁਹਾਨੂੰ ਦੋ ਤਿੰਨ ਗੱਲਾਂ ਦੱਸੀਆਂ ਨੇ, ਤੁਸੀਂ ਇਹਨੂੰ ਫੋਲੋ ਕਰ ਲਓ, ਤੁਸੀਂ ਬਹੁਤ ਚੰਗੇ ਰਹੋਗੇ ਤੇ ਤੁਸੀਂ ਫਿੱਟ ਹੋ ਜਾਓਗੇ ਜੀ। ਸੋ ਵੀਡੀਓ ਨੂੰ ਖਤਮ ਕਰਨ ਤੋਂ ਪਹਿਲਾਂ ਜੀ, ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ। ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ, ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤ ਰੱਖੇ, ਤੇ ਤੁਸੀਂ ਜਿੰਨਾ ਚਾਹੋ ਤੁਸੀਂ ਉਨਾ ਭਾਰ ਆਪਣਾ 2025 ਦੇ ਵਿੱਚ ਤੁਸੀਂ ਘਟਾ ਸਕੋ, ਤੇ ਜੋ ਵੀ ਤੁਸੀਂ ਕੁਝ ਸੋਚਿਆ ਵਾ ਬਣਨ ਵਾਸਤੇ ਜਾਂ ਤੁਸੀਂ ਕਰਨਾ ਚਾਹੁੰਦੇ ਹੋ, ਤੁਹਾਡੀ ਸਾਰੀਆਂ ਮਨੋਕਾਮਨਾ ਤੁਹਾਡੀਆਂ ਵਾਹਿਗੁਰੂ ਪਰਮਾਤਮਾ ਤੁਹਾਡੀਆਂ ਪੂਰੀਆਂ ਕਰੇ ਜੀ। ਸੋ ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਸਿਰਫ ਇੰਨਾ ਹੀ ਜੀ। ਅਗਰ ਤੁਹਾਨੂੰ ਮੇਰੀ ਇਹ ਛੋਟੀ ਜਿਹੀ ਕੋਸ਼ਿਸ਼ ਵਧੀਆ ਲੱਗੀ ਤਾਂ ਪਲੀਜ਼ ਇਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਸੋ ਦੋਸਤੋ, ਮਿਲਦੇ ਹਾਂ ਕੱਲ੍ਹ ਨੂੰ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਉਦੋਂ ਤੱਕ ਲਈ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ।